Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ USA Times ਵਿੱਚ ਬਹੁਤ ਬਹੁਤ ਸਵਾਗਤ। ਦੋਸਤੋ, ਹਾਜ਼ਰ ਹਾਂ ਅੱਜ ਅੱਜ ਦੀਆਂ ਕੁਝ ਗੱਲਾਂ ਬਾਤਾਂ, ਅੱਜ ਦੇ ਕੁਝ ਮਸਲੇ ਤੁਹਾਡੇ ਨਾਲ ਸਾਂਝੇ ਕਰਨ ਦੇ ਲਈ। ਸਭ ਤੋਂ ਪਹਿਲਾਂ ਆਪਾਂ ਗੱਲਬਾਤ ਕਰਨੀ ਹੈ, ਰਾਸ਼ਟਰਪਤੀ ਟਰੰਪ ਨੇ ਕੈਨੇਡਾ ਦੇ ਉੱਪਰ ਜਿਹੜੇ ਟੈਰਿਫ ਲਾਏ ਆ, ਉਹਦੇ ਸੰਬੰਧੀ ਫੈਸਲਾ ਵਾਪਸ ਲੈ ਲਿਆ। ਦੂਜਾ, ਹਾਊਸ ਵੱਲੋਂ ਸਰਕਾਰ ਦਾ ਫੰਡਿੰਗ ਬਿੱਲ ਪਾਸ ਕੀਤਾ ਗਿਆ। ਤੀਜੀ ਗੱਲਬਾਤ ਕਰਨੀ ਹੈ, ਖਸਰੇ ਦੀ ਬਿਮਾਰੀ ਦਾ ਵਧਣਾ ਜਾਰੀ ਹੈ। ਚੌਥੀ ਗੱਲਬਾਤ, ਕੈਲੀਫੋਰਨੀਆ ਦੀ ਬਦਾਮਾਂ ਦੀ ਖੇਤੀ ਦੇ ਉੱਤੇ ਜਿਹੜਾ ਟੈਰਿਫ ਦਾ ਕਿੰਨਾ ਕੁ ਅਸਰ ਹੋਊਗਾ। ਇੱਕ ਗੱਲਬਾਤ ਕਰਾਂਗੇ ਆਪਾਂ ਕਿ ਹਿੰਸਾ ਕਾਰਨ ਕੈਲੀਫੋਰਨੀਆ ਜੇਲ੍ਹਾਂ ਵਿੱਚ ਸਖਤੀ ਤੇ ਯੂਕਰੇਨ ਯੁੱਧਬੰਦੀ ਲਈ ਸਹਿਮਤ ਹੋਇਆ। ਸਭ ਤੋਂ ਪਹਿਲੀ ਗੱਲਬਾਤ ਟੈਰਿਫ ਸੰਬੰਧੀ। ਟੈਰਿਫ ਦਰਅਸਲ ਰੋਜ਼ ਹੀ ਇਹਦੇ ਉੱਤੇ ਕੋਈ ਨਾ ਕੋਈ ਆਪਾਂ ਗੱਲਬਾਤ ਕਰਦੇ ਹਾਂ ਤੇ ਰੋਜ਼ ਕੋਈ ਖਬਰ ਹੁੰਦੀ ਹੈ ਤੇ ਰੋਜ਼ ਹੀ ਖਬਰ ਜਿਹੜੀ ਉਹ ਬਦਲ ਜਾਂਦੀ ਆ। ਹੁਣ ਪ੍ਰੈਜ਼ੀਡੈਂਟ ਟਰੰਪ ਨੇ ਜਿਹੜਾ 25% ਟੈਰਿਫ ਆ ਸਟੀਲ ਦੇ ਉੱਤੇ ਲਾ ਦਿੱਤਾ, ਸਟੀਲ ਐਲੂਮੀਨੀਅਮ ਦੇ ਉੱਤੇ ਜਿਹੜੀ US import ਕਰ ਰਿਹਾ ਆ, ਇਹਦਾ ਇੱਕ ਤੇ ਕੈਨੇਡਾ, ਮੈਕਸੀਕੋ ਤੇ ਚਾਈਨਾ ਦੇ ਨਾਲ ਸੰਬੰਧ ਆ। ਹੁਣ ਇਹ ਸਾਰੇ ਕੁਝ ਦੇ ਵਿੱਚ ਯੂਰਪੀਅਨ ਯੂਨੀਅਨ ਵੀ ਸ਼ਾਮਲ ਹੋ ਗਈ ਇੱਕ ਤਰੀਕੇ ਦੇ ਨਾਲ। ਯੂਰਪੀਅਨ ਯੂਨੀਅਨ ਨੇ ਅਨਾਉਂਸ ਕੀਤਾ ਕਿ ਇਹ ਆਪਣਾ ਟੈਰਿਫ ਅਮਰੀਕਾ ਦੇ ਪ੍ਰੋਡਕਟਸ ਦੇ ਉੱਤੇ 1 ਅਪ੍ਰੈਲ ਤੋਂ ਲਾਉਣਗੇ। ਜਿਹੜੇ ਪ੍ਰੋਡਕਟਸ ਨੂੰ ਟਾਰਗੇਟ ਕੀਤਾ ਜਾ ਰਿਹਾ, ਇਹਦੇ ਕੁਝ ਰਾਊਂਡ ਹੋਣਗੇ ਕਿ ਪਹਿਲੇ ਪੜਾਅ ਦੇ ਵਿੱਚ ਕੁਝ ਟੈਰਿਫ, ਦੂਜੇ 'ਚ ਕੁਝ, ਤੀਜੇ 'ਚ ਕੁਝ। ਫਸਟ ਰਾਊਂਡ ਜਿਹੜੇ ਟੈਰਿਫ ਨੇ, ਉਹਨਾਂ ਦੇ ਵਿੱਚ ਪ੍ਰੋਡਕਟ ਟਾਰਗੇਟ ਕੀਤੇ ਜਾ ਰਹੇ ਆ ਹਾਰਲੇ ਡੇਵਿਡਸਨ ਮੋਟਰਸਾਈਕਲ ਜਿਹੜਾ ਬਹੁਤ ਮਸ਼ਹੂਰ ਆ, ਇੱਕ ਜਿਹੜੀ ਦਾਰੂ ਆ ਉਹ ਬੋਰਬਨ, ਜੀਨਸ ਨੂੰ ਤੇ ਬੋਟਸ ਨੂੰ, ਇਹ ਪਹਿਲੇ ਰਾਊਂਡ ਦੇ ਵਿੱਚ ਟਾਰਗੇਟ ਕੀਤਾ ਜਾ ਰਿਹਾ। ਦੂਜੇ ਰਾਊਂਡ ਦੇ ਵਿੱਚ ਜਿਹੜਾ ਸੈਕੰਡ ਰਾਊਂਡ ਹੋਊਗਾ, ਉਹਦੇ ਵਿੱਚ ਇਹ ਟੈਰਿਫਸ ਲਾ ਰਹੇ ਨੇ ਜਿਹੜੇ ਘੱਟੋ ਘੱਟ 19 ਬਿਲੀਅਨ ਦੇ US goods ਦੇ ਉੱਤੇ ਤੇ ਉਹ ਅਪ੍ਰੈਲ ਦੇ ਅੱਧ ਵਿੱਚ ਲੱਗੂਗਾ। ਤੀਜੀ ਜਿਹੜੀ ਇਹਦੀ ਪੋਲੀਟੀਕਲ ਸਟ੍ਰੈਟਜੀ ਇਹਨਾਂ ਨੇ ਦੱਸੀ ਆ ਕਿ ਯੂਰਪੀਅਨ ਯੂਨੀਅਨ ਖਾਸ ਤੌਰ ਦੇ ਉੱਤੇ ਜਿਹਨਾਂ ਪ੍ਰੋਡਕਟਸ ਨੂੰ ਟਾਰਗੇਟ ਕਰ ਰਹੇ ਆ, ਉਹ ਸਟੇਟਸ ਨੇ ਜਿਹੜੀਆਂ ਪੋਲੀਟੀਕਲੀ ਸਿਗਨੀਫੀਕੈਂਟ ਨੇ ਅਮਰੀਕਾ ਦੇ ਲਈ। ਜਿਹੜੇ ਲੀਡਰ ਨੇ ਉਹ ਇਹਨੂੰ ਮੈਕਸਿਮਾਈਜ਼ ਕਰਨਾ ਚਾਹੁੰਦੇ ਆ ਪ੍ਰੈਸ਼ਰ ਨੂੰ ਕਿਸੇ ਨਾ ਕਿਸੇ ਤਰ੍ਹਾਂ। ਜਿਹੜਾ ਪਿੱਛੇ ਇਹ ਸਸਪੈਂਸ਼ਨਸ ਹੋਈਆਂ ਆ, ਟੈਰਿਫ ਪਹਿਲਾਂ ਵੀ ਲਾਏ ਗਏ ਸੀ ਜਦੋਂ ਰਾਸ਼ਟਰਪਤੀ ਟਰੰਪ ਦੀ ਪਹਿਲੀ ਟਰਮ ਸੀਗੀ। ਬਾਅਦ ਦੇ ਵਿੱਚ ਜਦੋਂ ਬਾਈਡਨ ਐਡਮਿਨਿਸਟ੍ਰੇਸ਼ਨ ਆਇਆ, ਉਸ ਵੇਲੇ ਇਹ ਪੌਜ਼ ਕਰ ਦਿੱਤੇ ਗਏ ਸੀ। ਸੋ ਹੁਣ ਅਮਰੀਕਾ ਦਾ ਰੌਲਾ ਜਿਹੜਾ ਬਾਕੀ ਦੇਸ਼ਾਂ ਦੇ ਨਾਲ ਨਾਲ ਯੂਰਪੀਅਨ ਯੂਨੀਅਨ ਦੇ ਨਾਲ ਵੀ ਕਿਸੇ ਹੱਦ ਤੱਕ ਹੈ ਗਿਆ। ਹੁਣ ਨੈਗੋਸ਼ੀਏਸ਼ਨ ਦਾ ਚੈਲੰਜ ਹੈ ਇਹ ਸਾਰੇ ਕੁਝ ਦੇ ਵਿੱਚ। ਯੂਰਪੀਅਨ ਯੂਨੀਅਨ ਜਿਹੜੀ ਸਟਰਗਲ ਕਰ ਰਹੀ ਹੈ ਕਿ ਕਿਸੇ ਨਾ ਕਿਸੇ ਤਰ੍ਹਾਂ ਅਮਰੀਕਾ ਦੇ ਐਡਮਿਨਿਸਟ੍ਰੇਸ਼ਨ ਦੇ ਨਾਲ ਨੈਗੋਸ਼ੀਏਟ ਕੀਤਾ ਜਾਵੇ, ਜਿਹੜੀਆਂ ਮੀਟਿੰਗਸ ਅਰੇਂਜ ਕੀਤੀਆਂ ਜਾ ਰਹੀਆਂ, ਦੂਜੀਆਂ ਚੀਜ਼ਾਂ ਉਹਦੇ ਨਾਲ, ਔਰ ਆਸ ਵੀ ਇਹ ਕਿਸੇ ਨਾ ਕਿਸੇ ਤਰ੍ਹਾਂ ਹੈਗੀ ਆ ਕਿ ਸ਼ਾਇਦ ਇੱਕ ਐਗਰੀਮੈਂਟ ਇਹਨਾਂ ਦਾ ਆਪਸ ਦੇ ਵਿੱਚ ਹੋ ਜਾਵੇ, ਪਰ ਅਨਿਸ਼ਚਿਤਤਾ, ਅਨਸਰਟਨਟੀ ਉਸੇ ਤਰੀਕੇ ਦੇ ਨਾਲ ਬਰਕਰਾਰ ਆ। ਔਰ ਟੈਰਿਫ ਥ੍ਰੈਟ ਜਿਹੜੇ ਆ, ਉਹ ਤੁਹਾਨੂੰ ਪਤਾ ਕਿ ਇੱਕ ਪਾਸੇ ਤੇ ਉਹ ਸੀਗਾ, ਕੈਨੇਡਾ ਦੇ ਨਾਲ ਜੇ ਇਸ ਕਿਸਮ ਦੀ ਗੱਲਬਾਤ ਚੱਲ ਰਹੀ ਆ। ਪਹਿਲਾਂ ਜਿਹੜੀ ਸਟੀਲ ਤੇ ਐਲੂਮੀਨੀਅਮ ਦੇ ਉੱਤੇ ਇਹਨਾਂ ਨੇ 25% ਟੈਰਿਫ ਦਾ ਐਲਾਨ ਕੀਤਾ ਸੀ, ਜਿਹੜਾ ਲੱਗ ਗਿਆ।
ਕੱਲ ਜਿਹੜਾ ਇੱਕ ਸੂਬਾ ਕੈਨੇਡਾ ਦਾ ਅੰਟੈਰੀਓ, ਉਹਦੇ ਮੁੱਖ ਮੰਤਰੀ ਡੱਗ ਫੋਰਡ ਨੇ ਕਿਹਾ ਵੀ ਅਸੀਂ ਤੁਹਾਡੀ ਜਿਹੜੀ ਬਿਜਲੀ ਆ ਭੇਜ ਰਹੇ ਉਹਦੇ ਉੱਤੇ 25% ਸਰਚਾਰਜ ਲਾਵਾਂਗੇ। ਜਦੋਂ ਉਹਨਾਂ ਨੇ ਸਰਚਾਰਜ ਦਾ ਐਲਾਨ ਕੀਤਾ, ਰਾਸ਼ਟਰਪਤੀ ਟਰੰਪ ਨੇ ਕਿਹਾ ਵੀ ਅਸੀਂ 25% ਤੋਂ ਟੈਰਿਫ 50% ਕਰ ਰਹੇ ਹਾਂ। ਸੋ ਉਹਨਾਂ ਨੇ 25% ਤੋਂ ਟੈਰਿਫ 50% ਕਰ ਦਿੱਤਾ। ਉਹਦੇ ਤੋਂ ਬਾਅਦ ਪ੍ਰੀਮੀਅਰ ਡੱਗ ਫੋਰਡ ਨੇ ਇਹ ਫੈਸਲਾ ਵਾਪਸ ਲੈ ਲਿਆ। ਉਹ ਕਹਿੰਦੇ ਜੀ ਅਸੀਂ ਜਿਹੜੀ ਆ ਸਰਚਾਰਜ ਨਹੀਂ ਲਾ ਰਹੇ। ਉਹ ਕਹਿੰਦੇ ਅਸੀਂ 25% ਵਾਧੂ ਨਹੀਂ ਲਾ ਰਹੇ। ਮਤਲਬ 25% ਜਿਹੜਾ ਇਹਨਾਂ ਨੇ ਲਾਇਆ ਸੀ ਉਹ ਹੁਣ ਲੱਗ ਚੁੱਕਾ ਹੈ। ਸੋ ਇਸ ਵੇਲੇ ਟ੍ਰੇਡ ਵਾਰ ਜਿੱਥੇ ਇੱਕ ਪਾਸੇ ਚੱਲ ਰਹੀ ਆ, ਉਹਦੇ ਨਾਲ ਟੈਨਸ਼ਨ ਜਿਹੜੀ ਆ ਉਹ ਲਗਾਤਾਰ ਵੱਧ ਰਹੀ ਆ ਔਰ ਇਹਦਾ ਅਲਟੀਮੇਟਲੀ ਅਸਰ ਜਿਹੜਾ ਹੋ ਰਿਹਾ ਉਹ ਮਾਰਕੀਟ ਦੇ ਉੱਤੇ ਹੋ ਰਿਹਾ। ਇਨਵੈਸਟਰ ਕਿਸੇ ਨਾ ਕਿਸੇ ਤਰ੍ਹਾਂ ਡਰ ਰਿਹਾ ਆ। ਕੰਟਰੋਵਰਸੀ ਆ ਇਹਨਾਂ ਟੈਰਿਫਸ ਦੇ ਬਾਰੇ ਅਮਰੀਕਾ ਦੇ ਵਿੱਚ ਵੀ, ਦੁਨੀਆ ਦੇ ਵਿੱਚ ਵੀ। ਕੁਝ ਜਿਹੜੀਆਂ ਧਾਰਨਾਵਾਂ ਇਹ ਦੱਸੀਆਂ ਜਾ ਰਹੀਆਂ ਕਿ ਜਾਣ ਬੁੱਝ ਕੇ ਜਿਹੜਾ ਮੀਡੀਆ ਆ ਉਹ ਇਸ ਚੀਜ਼ ਨੂੰ ਇਦਾਂ ਪੇਸ਼ ਕਰ ਰਿਹਾ। ਅਸਲ ਦੇ ਵਿੱਚ ਜੋ ਟਰੰਪ ਕਰ ਰਿਹਾ ਉਹ ਅਮਰੀਕਾ ਦੇ ਸਿਸਟਮ ਦੇ ਲਈ ਬਹੁਤ ਸਹੀ ਆ ਲੌਂਗ ਟਰਮ, ਔਰ ਕਿੰਨੇ ਬਿਲੀਅਨ ਦੀ ਜਿਹੜੀ ਆ ਐਪਲ ਤੇ ਦੂਜੀਆਂ ਕੰਪਨੀਆਂ ਨੇ ਇਨਵੈਸਟਮੈਂਟ ਜਾਂ ਤਾਈਵਾਨ ਸੈਮੀਕੰਡਕਟਰ ਵਰਗੀਆਂ ਨੇ ਵਾਅਦਾ ਕੀਤਾ ਹੈ ਇੱਥੇ ਅਗਲੇ ਸਾਲਾਂ ਦੇ ਵਿੱਚ ਔਰ ਕਿੰਨੀਆਂ ਹਜ਼ਾਰਾਂ ਜੌਬਸ ਦੇਣ ਦਾ, ਉਹ ਇੱਕ ਤਰੀਕਾ ਹੈ ਜਿਹਦੇ ਨਾਲ ਅਮਰੀਕਾ ਬਚ ਸਕਦਾ ਹੈ। ਪਰ ਓਵਰਆਲ ਜਿਹੜੀ ਮਾਰਕੀਟ ਦੇ ਵਿੱਚ ਇਸ ਵੇਲੇ ਟੈਨਸ਼ਨ ਆ, ਕਿਹਾ ਇਹ ਜਾ ਰਿਹਾ ਕਿ ਜਿੰਨਾ ਕਰਜ਼ਾ, ਸੈਂਕੜੇ ਟ੍ਰਿਲੀਅਨ ਕਰਜ਼ਾ ਜਿਹੜਾ ਅਮਰੀਕਾ ਦੇ ਸਿਰ ਦੇ ਉੱਤੇ ਆ, ਕਿ ਹੁਣ ਇਕਨੋਮੀ ਬਹੁਤ ਵਧੀਆ ਚੱਲਦੀ ਰੱਖੋ, ਕੋਈ ਟੈਰਿਫ ਨਾ ਲਾ ਰਹੋ, ਕੋਈ ਬਾਹਰੋਂ ਆਉਣ ਵਾਲੇ ਬੰਦੇ ਬੰਦ ਨਾ ਕਰੋ, ਕੋਈ ਬਾਰਡਰ ਦੇ ਉੱਤੇ ਸਖਤੀ ਨਾ ਕਰੋ, ਸਾਰਾ ਕੁਝ ਇਦਾਂ ਚੱਲੀ ਜਾਣ ਦਿਓ ਤੇ ਫਿਰ ਠੀਕ ਠਾਕ ਆ, ਤੇ ਉਹ ਕਰਜ਼ਾ ਜਿਹੜਾ ਸਾਲ ਦਰ ਸਾਲ ਵਧੀ ਜਾਊਗਾ। ਪਰ ਜਿਹੜੀ ਰਾਸ਼ਟਰਪਤੀ ਟਰੰਪ ਦੀਆਂ ਟੈਰਿਫ ਸੰਬੰਧੀ ਪਾਲਿਸੀ ਆ, ਜਿਹੜੇ ਉਹਨਾਂ ਦੇ ਜਿਹੜੇ ਸਪੋਰਟਰ ਨੇ ਜਿਹੜੀ ਦਲੀਲ ਉਹ ਦੇ ਰਹੇ ਆ, 94% ਤੱਕ ਬਾਰਡਰ ਕ੍ਰਾਸਿੰਗ ਘਟੀ ਆ, ਜਿਹੜੀ ਇਲੀਗਲ ਬਾਰਡਰ ਕ੍ਰਾਸਿੰਗ ਹੁੰਦੀ ਸੀ 94%, ਤੇ ਕਈ ਸੈਂਕੜੇ ਬਿਲੀਅਨ ਦੀ ਇਨਵੈਸਟਮੈਂਟ ਦੇ ਵਾਅਦੇ ਕੀਤੇ ਗਏ ਆ ਵੀ ਇਹ ਕੈਨੇਡਾ ਨੇ ਆਪਣਾ 3 ਬਿਲੀਅਨ ਡਾਲਰ ਕਹਿ ਦਿੱਤਾ ਕਿ ਅਸੀਂ ਇਹਦੇ ਉੱਤੇ ਲਾਵਾਂਗੇ ਬਾਰਡਰ ਸਿਕਿਉਰਿਟੀ ਦੇ ਉੱਤੇ, ਹਜ਼ਾਰਾਂ ਜਿਹੜੇ ਫੌਜੀ ਨੇ ਉਹ ਮੈਕਸੀਕੋ ਨੇ ਬਾਰਡਰ ਦੇ ਉੱਤੇ ਭੇਜ ਦਿੱਤੇ ਆ। ਇਹਦਾ ਮਤਲਬ ਇਹ ਆ ਕਿ ਰਾਸ਼ਟਰਪਤੀ ਟਰੰਪ ਦੀਆਂ ਪਾਲਿਸੀਜ਼ ਠੀਕ ਆ, ਠੀਕ ਡਾਇਰੈਕਸ਼ਨ ਦੇ ਵਿੱਚ ਉਹ ਕੰਮ ਕਰ ਰਿਹਾ ਤੇ ਅਮਰੀਕਾ ਲਈ ਸ਼ਾਰਟ ਟਰਮ ਪੇਨ ਹੋ ਸਕਦੀ ਆ, ਥੋੜੇ ਸਮੇਂ ਦੇ ਲਈ ਦਰਦ ਹੋ ਸਕਦੀ ਆ, ਮਹਿੰਗਾਈ ਵੱਧ ਸਕਦੀ ਆ, ਪਰ ਲੌਂਗ ਟਰਮ ਅਮਰੀਕਾ ਇਹ ਸਾਰੇ ਕੁਝ ਦੇ ਵਿੱਚ ਗੇਨ ਕਰੂਗਾ, ਉਹਨੂੰ ਫਾਇਦਾ ਹੋਊਗਾ। ਇਹ ਇੱਕ ਧਾਰਨਾ ਵੀ ਦੱਸੀ ਜਾ ਰਹੀ ਹੈ। ਅਗਲੀ ਗੱਲਬਾਤ ਦੋਸਤੋ, ਰਿਪਬਲਿਕਨ ਦੀ ਜਿੱਤ ਹੋਈ ਆ ਹਾਊਸ ਦੇ ਵਿੱਚ। ਜਿੱਤ ਦਾ ਮਤਲਬ ਇਹ ਆ ਕਿ ਹਾਊਸ ਜਿਹੜੇ ਰਿਪਬਲਿਕਨਸ ਨੇ ਉਹਨਾਂ ਨੇ ਗਵਰਨਮੈਂਟ ਫੰਡਿੰਗ ਬਿੱਲ ਪਾਸ ਕਰ ਦਿੱਤਾ। 213 ਤੇ 217 ਵੋਟਾਂ ਦੇ ਫਰਕ ਦੇ ਨਾਲ ਇਹ ਬਿੱਲ ਪਾਸ ਹੋ ਗਿਆ। ਇਹਦੇ ਨਾਲ ਹੁਣ ਹੋਊਗਾ ਕੀ, ਸਰਕਾਰ ਜਿਹੜਾ ਵੀ ਪੈਸਾ ਧੇਲਾ ਖਰਚਦੀ ਹੈ, ਜਿੱਥੇ ਵੀ ਖਰਚਦੀ ਹੈ, ਕਿੱਥੇ ਕੱਟ ਕਰਦੀ ਹੈ, ਉਹਨੂੰ ਮਨਜ਼ੂਰੀ ਲੈਣੀ ਪੈਂਦੀ ਆ। ਹੁਣ ਐਂਡ ਆਫ ਸੈਪਟੈਂਬਰ ਤੱਕ ਇਹ ਮਨਜ਼ੂਰੀ ਮਿਲ ਗਈ, ਉਦੋਂ ਤੱਕ ਇਹ ਆਪਣਾ ਕੰਮਕਾਰ ਕਰ ਸਕਦੇ ਆ। ਟਰੰਪ ਦਾ ਇਨਫਲੂਐਂਸ ਹੈ ਸਾਰੇ ਕੁਝ ਦੇ ਉੱਤੇ ਵੱਡਾ ਆ। ਰਾਸ਼ਟਰਪਤੀ ਟਰੰਪ ਦਾ ਰੋਲ ਬਹੁਤ ਵੱਡਾ ਹੈ, ਕਿਉਂਕਿ ਸਾਰੇ ਰਿਪਬਲਿਕਨ ਨੂੰ ਕਨਵਿੰਸ ਕਰਨਾ ਵੀ ਇੱਕ ਵੱਡਾ ਮੁੱਦਾ ਆ ਕਿ ਰਿਪਬਲਿਕਨ ਸਾਰੇ ਕਨਵਿੰਸ ਹੋਣ, ਕਿਉਂਕਿ ਇੱਕ ਰਿਪਬਲਿਕਨ ਜਿਹੜੇ ਆ ਉਹ ਉਹਨਾਂ ਨੇ ਵਿਰੋਧ ਦੇ ਵਿੱਚ ਵੀ ਵੋਟ ਪਾਈ ਆ, ਪਰ ਸਾਰਿਆਂ ਨੇ ਟਰੰਪ ਦੇ ਹੱਕ ਦੇ ਵਿੱਚ ਵੋਟ ਪਾਈ ਆ।
ਔਰ ਜਿਹੜੇ ਸਪੈਂਡਿੰਗ ਕੱਟ ਨੇ ਬਿੱਲ ਦੇ ਨਾਲ, ਜਿਹੜਾ ਨਾਨ ਡਿਫੈਂਸ ਸਪੈਂਡਿੰਗ ਆ 13 ਬਿਲੀਅਨ ਡਾਲਰ ਜਿਹੜਾ ਘਟ ਰਿਹਾ ਆ, ਤੇ ਦੂਜੇ ਪਾਸੇ ਜਿਹੜੀ ਡਿਫੈਂਸ ਫੰਡਿੰਗ ਆ 6 ਬਿਲੀਅਨ ਡਾਲਰ ਦਾ ਪ੍ਰੋਗਰਾਮ ਜਿਹੜਾ ਉਹ ਵਧਾਇਆ ਜਾ ਰਿਹਾ, ਜਿੱਦਾਂ ਮੈਂਟਲ ਹੈਲਥ ਦਾ ਜਾਂ ਪਬਲਿਕ ਡਿਫੈਂਡਰਸ ਦਾ ਆ ਜਾਂ ਜਿਹੜੀ ਰਿਸਰਚ ਆ ਉਹਨਾਂ ਪਾਸਿਆਂ ਦੇ ਉੱਤੇ। ਹੁਣ ਜਿਹੜੇ ਡੈਮੋਕਰੈਟਸ ਨੇ ਉਹ ਕੁਦਰਤੀ ਤੌਰ ਤੇ ਵਿਰੋਧ ਕਰਦੇ ਆ। ਜਿਹੜੇ ਬਹੁਤੇ ਡੈਮੋਕਰੈਟਸ ਨੇ ਉਹਨਾਂ ਨੇ ਵਿਰੋਧ ਕੀਤਾ ਇਸ ਗੱਲ ਦਾ ਵੀ ਜਿਹੜੀਆਂ ਇਹਦੇ ਨਾਲ ਤੁਸੀਂ ਖਰਚਾ ਤਾਂ ਘਟਾ ਲਓਗੇ, ਪਰ ਜਿਹੜੀਆਂ ਲੋੜੀਂਦੀਆਂ ਸੇਵਾਵਾਂ ਨੇ ਉਹਨਾਂ ਦੇ ਵਿੱਚ ਕੱਟ ਹੋ ਜਾਊਗਾ। ਟਰੰਪ ਨੇ ਲੌਬਿੰਗ ਕੀਤੀ ਹੈ ਸਾਰੇ ਕੁਝ ਦੇ ਲਈ। ਪ੍ਰੈਜ਼ੀਡੈਂਟ ਟਰੰਪ, ਉਹਨਾਂ ਦੇ ਨਾਲ ਵਾਈਸ ਪ੍ਰੈਜ਼ੀਡੈਂਟ ਜੇਡੀ ਵੈਂਸ ਤੇ ਹੋਰ ਅਫੀਸ਼ੀਅਲਸ ਜਿਹੜੇ ਬਹੁਤ ਐਕਟਿਵਲੀ ਉਹਨਾਂ ਨੇ ਰਿਪਬਲਿਕਨ ਦੇ ਨਾਲ ਜਿਹੜਾ ਲੌਬੀ ਕਰਕੇ ਇੱਕ ਤਰੀਕੇ ਨਾਲ, ਹਾਲਾਂਕਿ ਉਹਨਾਂ ਦੀ ਪਾਰਟੀ ਆ, ਪਰ ਫਿਰ ਵੀ ਆਪਣੀ ਪਾਰਟੀ ਨੂੰ ਆਪਣੇ ਹੱਕ ਦੇ ਵਿੱਚ ਕਰਕੇ ਤੇ ਇਹ ਪਾਸ ਕਰਾ ਲਿਆ। ਜਿਹੜੇ ਬਹੁਤੇ ਰਿਪਬਲਿਕਨ ਨੇ ਉਹਨਾਂ ਨੇ ਇਹ ਕਿਹਾ ਕਿ ਉਹਨਾਂ ਨੂੰ ਪੂਰਾ ਭਰੋਸਾ ਆ ਟਰੰਪ ਦੇ ਵਿੱਚ ਕਿ ਜਿਸ ਤਰੀਕੇ ਨਾਲ ਉਹ ਫੈਡਰਲ ਸਪੈਂਡਿੰਗ ਨੂੰ ਮੈਨੇਜ ਕਰਦੇ ਆ, ਤੇ ਭਾਵੇਂ ਕਿ ਉਹਨਾਂ ਦੇ ਨਾਲ ਇਸ ਬਿੱਲ ਦੇ ਨਾਲ ਪੂਰੇ ਸਹਿਮਤ ਨਹੀਂ ਹੈ। ਵਾਸ਼ਿੰਗਟਨ ਡੀਸੀ ਦੇ ਉੱਤੇ ਇਹਦਾ ਵੱਡਾ ਅਸਰ ਪਊਗਾ। 1 ਬਿਲੀਅਨ ਡਾਲਰ ਦਾ ਕੱਟ ਲੋਕਲ ਬਜਟ ਦੇ ਵਿੱਚ ਤੇ ਇਸ ਤਰੀਕੇ ਦੇ ਨਾਲ ਉੱਥੇ ਦੇਖਣ ਨੂੰ ਮਿਲੂਗਾ। ਹੁਣ ਇਹ ਜਿਹੜਾ ਸਾਰੇ ਦਾ ਸਾਰਾ ਬਿੱਲ ਆ ਸੈਨੇਟ ਦੇ ਵਿੱਚ ਜਾਣਾ ਤੇ ਮਸਲਾ ਸੈਨੇਟ ਦੇ ਵਿੱਚ ਆ ਕਿ ਕੀ ਸੈਨੇਟ ਪਾਸ ਕਰਦੀ ਹੈ। ਸੈਨੇਟ ਦੇ ਵਿੱਚ ਇਹਨਾਂ ਨੂੰ ਉੱਥੇ ਮਾਮਲਾ ਜਿਹੜਾ ਫਸਵਾਂ ਆ। ਸੈਨੇਟ ਦੇ ਵਿੱਚ ਇਸ ਬਿੱਲ ਨੂੰ ਪਾਸ ਕਰਾਉਣ ਦੇ ਲਈ ਸਾਰੇ ਦੇ ਸਾਰੇ ਰਿਪਬਲਿਕਨ ਇਹਨਾਂ ਦੇ ਹੱਕ 'ਚ ਚਾਹੀਦੇ ਆ, 8 ਡੈਮੋਕ੍ਰੈਟ ਚਾਹੀਦੇ ਆ, ਫਿਰ ਜਾ ਕੇ ਇਹ ਪਾਸ ਹੁੰਦਾ ਆ। ਜਿਹੜੇ ਇਹਨਾਂ ਦਾ ਇੰਟਰਨਲ ਡਿਬੇਟ ਰਿਪਬਲਿਕਨ ਦਾ ਵੀ ਆਪਸ ਦੇ ਵਿੱਚ ਚੱਲ ਰਿਹਾ ਹੈ ਗਵਰਨਮੈਂਟ ਸ਼ਟਡਾਊਨ ਦੇ ਮਾਮਲੇ ਦੇ ਉੱਤੇ, ਤੇ ਇੱਕੋ ਇੱਕ ਜਿਹੜੇ ਰਿਪਬਲਿਕਨ ਹੈਗੇ ਆ ਥਾਮਸ ਮੈਸੀ, ਉਹਨਾਂ ਨੇ ਇਹਦੇ ਵੋਟ ਇਸ ਬਿੱਲ ਦੇ ਵਿਰੋਧ ਵਿੱਚ ਪਾਈ ਆ, ਜਦੋਂ ਕਿ ਬਹੁ ਗਿਣਤੀ ਜਿਹੜੀ ਆ ਉਹਨਾਂ ਨੇ ਇਹ ਵੋਟ ਇਹਦੇ ਹੱਕ ਵਿੱਚ ਪਾਈ ਆ। ਇਹ ਬਹੁਤ ਮਹੱਤਵਪੂਰਨ ਥਾਂ ਹੁੰਦੀ ਹੈ ਜਿੱਥੇ ਸਪੋਰਟ ਜਿਹੜੀ ਆ ਹੋਣੀ ਚਾਹੀਦੀ ਹੈ। ਕਈ ਵਾਰੀ ਦੂਜੀ ਰਾਸ਼ਟਰਪਤੀ ਇੱਕ ਪਾਰਟੀ ਦੇ ਹੁੰਦਾ, ਹਾਊਸ ਦੇ ਵਿੱਚ ਮੈਜੋਰਟੀ ਦੂਜੀ ਪਾਰਟੀ ਦੀ ਹੁੰਦੀ ਹੈ। ਕਈ ਵਾਰੀ ਇਹ ਹਾਲਤ ਤਾਂ ਹੁੰਦਾ ਹੀ ਆ, ਪਰ ਕਈ ਵਾਰੀ ਇਹ ਹੁੰਦਾ ਕਿ ਰਾਸ਼ਟਰਪਤੀ ਵੀ ਉਸੇ ਪਾਰਟੀ ਦਾ, ਹਾਊਸ ਦੇ ਵਿੱਚ ਮੈਜੋਰਟੀ ਵੀ ਉਸੇ ਪਾਰਟੀ ਦੀ ਆ, ਬਾਵਜੂਦ ਉਸ ਗੱਲ ਦੇ ਆਪਣੀ ਪਾਰਟੀ ਦੇ ਕੁਝ ਬੰਦੇ ਤੁਹਾਡੀਆਂ ਨੀਤੀਆਂ ਦੇ ਉਲਟ ਚਲੇ ਜਾਂਦੇ। ਇੱਕ ਪਾਰਟੀ ਦੇ ਵਿੱਚ ਹੋਣ ਦਾ ਮਤਲਬ ਇਨ ਬਿਨ ਲੀਡਰ ਦੇ ਕਹੇ ਅਨੁਸਾਰ ਨਹੀਂ ਅਮਰੀਕਾ ਦੇ ਸਿਸਟਮ ਦੇ ਵਿੱਚ ਚੱਲਿਆ ਜਾਂਦਾ। ਉਹਨਾਂ ਕੋਲੇ ਹੱਕ ਆ ਕਿ ਉਹ ਆਪਣੇ ਲੀਡਰ ਦੇ ਨਾਲ ਅਸਹਿਮਤ ਹੋ ਸਕਦੇ ਆ। ਇਸ ਕਰਕੇ ਹੁਣ ਰਾਸ਼ਟਰਪਤੀ ਟਰੰਪ ਨੇ ਉਹਨਾਂ ਦੀ ਲੌਬਿੰਗ ਕਰਕੇ ਆਪਣੇ ਨਾਲ ਆਪਣੀ ਗੱਲ ਸਮਝਾ ਕੇ ਪਾ ਲਈ ਤੇ ਜਿਹੜਾ ਇਹ ਫੰਡਿੰਗ ਦਾ ਬਿੱਲ ਆ ਉਹ ਪਾਸ ਹੋ ਗਿਆ। ਅਗਲੀ ਗੱਲਬਾਤ ਦੋਸਤੋ ਮੀਜ਼ਲਸ ਬਾਰੇ, ਖਸਰੇ ਦੀ ਬਿਮਾਰੀ ਬਾਰੇ ਆਪਾਂ ਲਗਾਤਾਰ ਗੱਲਬਾਤ ਕਰ ਰਹੇ ਹਾਂ। ਇਹ ਕਾਫੀ ਤੇਜ਼ੀ ਦੇ ਨਾਲ ਕਿਹਾ ਜਾ ਸਕਦਾ ਕਿ ਅਮਰੀਕਾ ਦੇ ਵਿੱਚ ਇਸ ਵੇਲੇ ਫੈਲ ਰਹੀ ਹੈ। ਲਾਸ ਐਂਜਲਸ ਕਾਉਂਟੀ ਕੈਲੀਫੋਰਨੀਆ ਦੇ ਵਿੱਚ, ਜਿਹੜੀ ਸਫੋਲਕ ਕਾਉਂਟੀ ਨਿਊਯਾਰਕ ਦੇ ਵਿੱਚ ਤੇ ਹਾਵਰਡ ਕਾਉਂਟੀ ਮੈਰੀਲੈਂਡ ਦੇ ਵਿੱਚ, ਇੱਥੇ ਜਿਹੜੇ ਕੇਸ ਰਿਪੋਰਟ ਹੈ ਮੀਜ਼ਲਸ ਦੇ, ਔਰ ਪਹਿਲੇ ਕਨਫਰਮ ਕੇਸ ਇੱਥੇ ਇਸ ਸਾਲ ਦੇ 2025 ਦੇ ਰਿਪੋਰਟ ਕੀਤੇ ਗਏ ਆ। ਓਕਲਾਹਾਮਾ ਵਾਲੀ ਚਿੰਤਾ ਉਸੇ ਤਰ੍ਹਾਂ ਆ। ਓਕਲਾਹਾਮਾ ਦੇ ਵਿੱਚ ਦੋ ਮੀਜ਼ਲਸ ਦੇ ਕੇਸ ਜਿਹੜੇ ਇੱਕ ਟੈਕਸਸ ਦੀ ਆਊਟਬ੍ਰੇਕ ਦੇ ਨਾਲ, ਟੈਕਸਸ ਤੇ ਨਿਊ ਮੈਕਸੀਕੋ ਦੀ ਆਊਟਬ੍ਰੇਕ ਦੇ ਨਾਲ ਸੰਬੰਧਿਤ ਦੱਸੇ ਜਾ ਰਹੇ ਆ, ਉਹ ਚਿੰਤਾ ਪੈਦਾ ਕਰ ਰਹੇ ਆ। ਜਿਹੜੀ ਟੈਕਸਸ ਨੇ ਲਗਭਗ ਟੈਕਸਸ ਦੇ ਵਿੱਚ 200 ਮੀਜ਼ਲਸ ਦੇ ਕੇਸ ਇਸ ਸਾਲ ਦੇ ਵਿੱਚ ਆਏ ਆ ਔਰ ਬਹੁਤੇ ਉਸ ਏਰੀਏ ਦੇ ਵਿੱਚ ਨੇ ਜਿੱਥੇ ਵੈਕਸੀਨੇਸ਼ਨ ਰੇਟ ਬਹੁਤ ਘੱਟ ਆ। ਨਿਊ ਮੈਕਸੀਕੋ ਦੇ ਵਿੱਚ ਮੀਜ਼ਲਸ ਦੇ ਕੇਸ ਬਹੁਤੇ ਜਿਹੜੇ ਉਹ ਟੈਕਸਸ ਦੇ ਬਾਰਡਰ ਦੇ ਨੇੜੇ ਆ। ਦੋ ਲੋਕ, ਜਿਨ੍ਹਾਂ ਦੇ ਵਿੱਚੋਂ ਇੱਕ ਟੈਕਸਸ ਤੇ ਇੱਕ ਨਿਊ ਮੈਕਸੀਕੋ ਦਾ ਆ, ਹੁਣ ਤੱਕ ਇਸ ਮੀਜ਼ਲਸ ਦੇ ਨਾਲ ਉਹਨਾਂ ਦੀ ਇਸ ਸਾਲ ਮੌਤ ਹੋ ਚੁੱਕੀ ਹੈ। ਵੈਕਸੀਨੇਸ਼ਨ ਜਿਹੜੀ ਇਹਦੇ ਵਿੱਚ ਇੱਕ ਵੱਡਾ ਫੈਕਟਰ ਆ, ਵੈਕਸੀਨੇਸ਼ਨ ਬਹੁਤ ਵੱਡਾ ਫੈਕਟਰ ਆ। ਉਹਨਾਂ ਹਲਕਿਆਂ ਦੇ ਵਿੱਚ ਹੀ ਇਹ ਸਮੱਸਿਆ ਆਈ ਆ ਜਿੱਥੇ ਵੈਕਸੀਨੇਸ਼ਨ ਰੇਟ ਲੋ ਆ। ਹੁਣ ਇਹਦੇ ਨਾਲ ਜਿਹੜੇ ਸਪਰੈਡ ਨੂੰ ਰੋਕਣ ਦੇ ਲਈ, ਸਪੈਸ਼ਲੀ ਔਨ ਜਿਹੜਾ ਟਰੈਵਲ ਸੀਜ਼ਨ ਆ, ਉਹਦੇ ਵਿੱਚ ਮੀਜ਼ਲਸ ਜਿਹੜੀ ਸਪਰੈਡ ਹੋ ਰਹੀ ਆ, ਕਿਉਂਕਿ ਕੰਟੇਜੀਅਸ ਬਹੁਤ ਆ, ਇਹ ਇੱਕ ਦੂਜੇ ਤੋਂ ਛੂਤ ਦੀ ਬਿਮਾਰੀ ਆ, ਬਹੁਤ ਜਲਦੀ ਦੂਜੇ ਨੂੰ ਹੋ ਜਾਂਦੀ ਆ। ਇਹ ਏਅਰ ਦੇ ਨਾਲ, ਸਰਫਸ ਦੇ ਨਾਲ ਜਾਂ ਕਿਸੇ ਵੀ ਹੋਰ ਤਰੀਕੇ ਦੇ ਨਾਲ ਸਪਰੈਡ ਹੁੰਦੀ ਆ ਤੇ ਇਹਦੇ ਸਿੰਪਟਮ ਬਾਅਦ ਦੇ ਵਿੱਚ ਆਉਂਦੇ ਆ। ਮੀਜ਼ਲਸ ਜਾਂ ਖਸਰੇ ਦੇ ਸਿੰਪਟਮ ਕੀ ਹੁੰਦੇ ਆ ਕਿ ਜਿਹੜੇ ਇਹਦੇ ਵਿੱਚ ਫੀਵਰ, ਕਫ, ਰਨੀ ਨੋਜ਼ ਹੁੰਦਾ ਆ, ਅੱਖਾਂ ਦੇ ਵਿੱਚ ਪਾਣੀ ਹੁੰਦਾ, ਰੈੱਡ ਰੈਸ਼ ਹੋ ਜਾਂਦੇ ਆ। ਕੋਈ ਇਹਦਾ ਇਲਾਜ ਹੈ ਨਹੀਂ ਹਜੇ ਤੱਕ, ਸਪੈਸੀਫਿਕ ਕਿਉਰ ਇਹਦਾ ਕੋਈ ਨਹੀਂ ਹੈ। ਮੀਜ਼ਲਸ ਜਿਹੜੀ ਆ, ਇਹਨੂੰ ਇਹ ਮਾਰੂ ਵੀ ਹੋ ਸਕਦੀ, ਮੌਤ ਵੀ ਇਹਦੇ ਨਾਲ ਕਈ ਕੇਸਿਸ ਦੇ ਵਿੱਚ ਹੋ ਜਾਂਦੀ, ਖਾਸ ਕਰ ਜਿਹੜੇ ਬੱਚਿਆਂ ਨੂੰ ਜੇ ਕਿਤੇ ਇਹ ਹੋ ਜਵੇ। ਵੈਕਸੀਨੇਸ਼ਨ ਰੇਟ ਜਿਹੜਾ ਉਹ ਘਟਿਆ ਪਿਛਲੇ ਸਮੇਂ ਦੇ ਵਿੱਚ। ਅਮਰੀਕਾ ਦੇ ਵਿੱਚ ਮੀਜ਼ਲਸ ਐਲੀਮੀਨੇਟ ਕਰ ਦਿੱਤੀ ਗਈ ਸੀ। 2000 ਦੇ ਵਿੱਚ ਅਮਰੀਕਾ ਦੇ ਪ੍ਰਬੰਧ ਨੇ ਕਹਿਤਾ ਸੀ ਵੀ ਇੱਥੇ ਮੀਜ਼ਲਸ ਦਾ ਕੋਈ ਕੇਸ ਨਹੀਂ ਹੈ, ਪਰ ਘਟੇ ਵੀ। ਪਰ ਜਿੱਦਾਂ ਜਿੱਦਾਂ ਵੈਕਸੀਨੇਸ਼ਨ ਦਾ ਰੇਟ ਜਿਹੜਾ ਘਟਦਾ ਗਿਆ, ਉਦਾਂ ਉਦਾਂ ਆਊਟਬ੍ਰੇਕ ਜਿਹੜੀ ਆ ਉਹਦਾ ਰਿਸਕ ਜ਼ਿਆਦਾ ਵੱਧਦਾ ਗਿਆ। ਜਿਹੜੀ ਅਨਵੈਕਸੀਨੇਟਡ ਨੇ ਲਗਭਗ ਹੁਣ ਇਹ ਜਿਹੜੇ ਜਿੰਨੇ ਕੇਸ ਆਏ ਨੇ, ਇਹਦੇ 'ਚ ਦੇਖ ਲਓ 94% ਜਿਹੜੀ ਆ ਰੀਸੈਂਟ ਹੈਜ਼ੇ ਦੇ, ਮੀਜ਼ਲਸ ਦੇ ਕੇਸਸ ਨੇ, ਉਹ ਲੋਕਾਂ ਦੇ ਵਿੱਚ ਆਏ ਆ ਜਿਹੜੇ ਅਨਵੈਕਸੀਨੇਟਡ ਨੇ ਤੇ ਜਿਹੜੇ ਜਾਂ ਜਿਹਨਾਂ ਦਾ ਵੈਕਸੀਨੇਸ਼ਨ ਦਾ ਸਟੇਟਸ ਪਤਾ ਹੀ ਨਹੀਂ, ਵੀ ਮਤਲਬ ਕਨਫਰਮ ਨਹੀਂ ਆ। ਜਿਨ੍ਹਾਂ ਨੇ ਵੈਕਸੀਨ ਲਵਾਈ ਆ, ਉਹਨਾਂ ਦੇ ਵਿੱਚ ਕੇਸ ਜਿਹੜੇ ਆ ਇਹ ਬਹੁਤ ਘੱਟ, ਨਾ ਦੇ ਬਰਾਬਰ ਦੇਖਣ ਨੂੰ ਮਿਲ ਰਹੇ ਆ। ਸੋ ਜਿੱਥੇ ਕਿਤੇ ਵੀ ਇਹਦੀ ਵੈਕਸੀਨ ਆ, ਉਹ ਲਵਾ ਲੈਣੀ ਚਾਹੀਦੀ ਹੈ। ਅਗਲੀ ਗੱਲਬਾਤ ਫਿਰ ਟੈਰਿਫ ਬਾਰੇ ਆ। ਇਸ ਵਾਰੀ ਜਿਹੜੀ ਗੱਲਬਾਤ ਉਹ ਟੈਰਿਫ ਅਮਰੀਕਾ ਦੇ ਵਿੱਚ, ਖਾਸ ਕਰ ਕੈਲੀਫੋਰਨੀਆ ਦੇ ਵਿੱਚ ਜਿਹੜੀ ਅਲਮੰਡਸ ਦੀ ਖੇਤੀ ਹੈ, ਜਿਹੜੀ ਬਦਾਮਾਂ ਦੀ ਖੇਤੀ ਆ, ਉਹਦੇ ਉੱਤੇ ਟੈਰਿਫ ਦਾ ਕੀ ਅਸਰ ਪੈ ਸਕਦਾ। ਦੇਖੋ, ਟੈਰਿਫ ਅਮਰੀਕਾ ਲਾ ਰਿਹਾ ਦੂਜਿਆਂ ਦੇ ਉੱਤੇ, ਮਤਲਬ ਇਹਦਾ ਕੀ ਹੈ ਕਿ ਅਮਰੀਕਾ ਨੂੰ ਸਟਰੋਂਗ ਕਰਨਾ, ਦੂਜੇ ਦੇਸ਼ਾਂ ਦੇ ਉੱਤੇ ਇਹਦਾ ਅਸਰ ਪੈਣਾ ਚਾਹੀਦਾ। ਹੁਣ ਹੋ ਕੀ ਰਿਹਾ ਇਹਦੇ ਨਾਲ? ਜਿਹੜੇ ਸਿੱਧਾ ਇੰਪੈਕਟ ਅਮਰੀਕਾ ਦੇ ਉੱਤੇ ਪੈ ਰਿਹਾ ਪਹਿਲਾਂ ਤਾਂ, ਬਾਅਦ ਦੇ ਵਿੱਚ ਇਹਦਾ ਲੌਂਗ ਟਰਮ ਇਫੈਕਟ ਕੀ ਪੈਣਾ ਆ ਉਹ ਬਾਅਦ ਦੀ ਗੱਲ ਆ, ਪਰ ਇਹਦਾ ਸੇਕ ਜਿਹੜਾ, ਅਸਰ ਜਿਹੜਾ ਆ, ਉਹ ਅਮਰੀਕਾ ਵਾਸੀਆਂ ਨੂੰ ਵੀ ਝੱਲਣਾ ਪੈ ਰਿਹਾ।
ਬਦਾਮਾਂ ਦੀ ਖੇਤੀ ਕੈਲੀਫੋਰਨੀਆ ਦੇ ਵਿੱਚ ਆਪਾਂ ਜਾਣਦੇ ਹਾਂ ਬਹੁਤ ਵੱਡੀ ਇੱਕ ਪੂਰੀ ਦੀ ਪੂਰੀ ਇਹ ਫਾਰਮਿੰਗ ਆ ਤੇ ਪੂਰੀ ਦੀ ਪੂਰੀ ਇੱਕ ਇੰਡਸਟਰੀ ਆ। ਨਵੇਂ ਟੈਰਿਫ ਜਿਹੜੇ ਲੱਗੇ ਆ ਇਹਦੇ ਨਾਲ, ਜਾਂ ਜਿਹੜੀ ਇੱਕ ਗਲੋਬਲ ਇਹਨਾਂ ਦੀ ਲੜਾਈ ਸ਼ੁਰੂ ਹੋ ਗਈ ਆ, ਟੈਰਿਫ ਵਾਰ ਸ਼ੁਰੂ ਹੋ ਗਈ ਆ, ਇਹਦੇ ਨਾਲ ਇਹਦੇ ਉੱਤੇ ਵੱਡਾ ਅਸਰ ਪੈ ਸਕਦਾ। ਜਿਹੜਾ ਗਲੋਬਲ ਐਕਸਪੋਰਟ ਡਿਪੈਂਡ, ਹੁਣ 75% ਜਿਹੜਾ ਕੈਲੀਫੋਰਨੀਆ ਦਾ ਐਲਮੰਡ ਆ ਉਹ ਐਕਸਪੋਰਟ ਹੋ ਰਿਹਾ, ਬਾਹਰ ਨੂੰ ਜਾਂਦਾ, ਸਿਰਫ 25% ਇੱਥੇ ਆ। ਸੋ ਇਹ ਬਹੁਤ ਵੱਡੀ ਅਮਾਉਂਟ ਆ। ਪੂਰੀ ਦੁਨੀਆ ਦੇ ਵਿੱਚ ਬਾਕੀ ਕਿਤੇ ਬਦਾਮ ਨਹੀਂ ਪੈਦਾ ਹੁੰਦਾ, ਮਤਲਬ ਹੁੰਦਾ ਮਾੜਾ ਮੋਟਾ, ਪਰ 80% ਜਿਹੜਾ ਪੂਰੀ ਵਰਲਡ ਦਾ ਦੁਨੀਆ ਦੇ ਬਦਾਮ ਆ ਉਹ ਕੈਲੀਫੋਰਨੀਆ ਪੈਦਾ ਕਰ ਰਿਹਾ। ਤੇ ਜੇ ਇਹਦੇ ਉੱਤੇ ਟੈਰਿਫ ਕੋਈ ਹੋਰ ਦੇਸ਼ ਲਾਉਂਦਾ ਆ ਤਾਂ ਸਿੱਧਾ ਅਸਰ ਇਹ ਖੇਤੀ ਦੇ ਉੱਤੇ, ਭਾਵ ਲੋਕਾਂ ਦੇ ਉੱਤੇ ਪੈਣਾ। ਹੁਣ ਰੌਲਾ ਚਾਈਨਾ ਦੇ ਨਾਲ ਆ। ਚਾਈਨਾ ਨੇ ਕੀ ਕੀਤਾ, ਉਹਨਾਂ ਨੇ ਜਿਹੜੇ ਇਹਨਾਂ ਨੇ ਅਮਰੀਕਾ ਨੇ ਚੀਨ ਦੇ ਉੱਤੇ ਟੈਰਿਫ ਲਾਏ ਆ, ਉਹਨਾਂ ਨੇ ਇਹਨਾਂ ਦੇ ਬਦਾਮਾਂ ਦੇ ਉੱਤੇ ਟੈਰਿਫ ਲਾ ਦਿੱਤੇ ਆ 35%। ਮਤਲਬ ਇਹ ਆ ਕਿ ਇਹ ਬਦਾਮ ਮਹਿੰਗਾ ਹੋ ਜਾਊਗਾ। ਜਿਹੜਾ ਦੁਨੀਆ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚੋਂ ਚੀਨ ਦੇ ਵਿੱਚ ਬਦਾਮ ਜਾ ਰਿਹਾ, ਇੱਕ ਬਦਾਮ ਬੇਸਿਕਲੀ ਜ਼ਿਆਦਾ ਜਿਹੜਾ ਆ ਉਹ ਕੈਲੀਫੋਰਨੀਆ ਤੋਂ ਆਉਂਦਾ, ਦੂਜੇ ਨੰਬਰ ਦੇ ਉੱਤੇ ਆਸਟ੍ਰੇਲੀਆ ਦੇ ਵਿੱਚ ਬਦਾਮ ਹੁੰਦਾ, ਉੱਥੋਂ ਬਦਾਮ ਆਉਂਦਾ। ਉਹਨਾਂ ਨੇ ਅਮਰੀਕਾ ਤੋਂ ਜਿਹੜਾ ਕੈਲੀਫੋਰਨੀਆ ਤੋਂ ਬਦਾਮ ਆਉਂਦਾ ਇਹਦੇ ਉੱਤੇ 35% ਟੈਰਿਫ ਲਾ ਦਿੱਤਾ। ਹੁਣ ਜੇ ਇਹਦੇ ਉੱਤੇ 35% ਟੈਰਿਫ ਲੱਗ ਗਿਆ ਤੇ ਆਸਟ੍ਰੇਲੀਆ ਵਾਲੇ ਦੇ ਉੱਤੇ ਕੋਈ ਟੈਰਿਫ ਨਹੀਂ ਆ, ਇਹਦਾ ਮਤਲਬ ਇਹ ਹੋਊਗਾ ਕਿ ਇਹ ਬਦਾਮ ਉੱਥੇ ਮਹਿੰਗਾ ਹੋ ਜਾਊਗਾ, ਮਹਿੰਗਾ ਹੋ ਜਾਊਗਾ ਤੇ ਉੱਥੇ ਦੀ ਮੰਗ ਘਟ ਜਾਊਗੀ। ਜਿਹੜਾ ਦੂਜਾ ਹੈਗਾ ਆ ਆਸਟ੍ਰੇਲੀਆ ਵਾਲਾ ਬਦਾਮ, ਉਹ ਸਸਤਾ ਪਊਗਾ। ਉਹਦਾ ਨੁਕਸਾਨ ਕੀ ਹੋਊਗਾ ਵੀ ਇੱਥੇ ਫਿਰ ਬਦਾਮ ਇੰਨਾ ਵੱਧ ਜਾਊਗਾ ਵੀ ਜਿੱਦਾਂ ਕਿਸੇ ਵੇਲੇ ਪੰਜਾਬ ਦੇ ਵਿੱਚ ਆਲੂ ਸਿੱਟਦੇ ਰਹੇ ਆ, ਇੱਥੇ ਬਦਾਮ ਸਿੱਟਣੇ ਪੈ ਸਕਦੇ ਆ। ਵੀ ਇਹ ਹਾਲਤ ਇਸ ਇੰਡਸਟਰੀ ਦੀ, ਇਹ ਸਾਰੀ ਖੇਤੀਬਾੜੀ ਦੀ ਹੋ ਸਕਦੀ ਆ। ਟ੍ਰੇਡ ਵਾਰ ਦੇ ਵਿੱਚ ਇਹ ਰਿਸਕ ਜਿਹੜਾ ਪੂਰੇ ਦਾ ਪੂਰਾ ਪਿਆ ਆ। ਤੇ ਦੂਜੀ ਗੱਲ ਇਹ ਆ ਕਿ ਜੇ ਟੈਰਿਫ ਮੁੜ ਕੇ ਇੰਡੀਆ ਤੇ ਜਾਂ ਯੂਰਪੀਅਨ ਯੂਨੀਅਨ ਵਾਲੇ ਪਾਸੇ ਨੂੰ ਵੀ ਚਲੇ ਗਏ ਤਾਂ ਸਫਰ ਕੈਲੀਫੋਰਨੀਆ ਦੀ ਐਲਮੰਡ ਇੰਡਸਟਰੀ ਨੇ ਕਰਨਾ ਹੀ ਕਰਨਾ ਆ, ਔਰ ਜਿਹਦਾ ਕੁਦਰਤੀ ਆ ਵੀ ਇੱਥੇ ਇਹਦੀਆਂ ਕੀਮਤਾਂ ਡਿੱਗਣਗੀਆਂ ਤੇ ਨੁਕਸਾਨ ਜਿਹੜਾ ਉਹ ਵੱਡਾ ਵੱਡਾ ਜਿਹੜਾ ਹੋਊਗਾ। ਐਕਸਪਰਟ ਇਹ ਵੀ ਵਾਰਨਿੰਗ ਵੀ ਦੇ ਰਹੇ ਆ ਕਿ ਜਿਹੜੀ ਟ੍ਰੇਡ ਟੈਂਸ਼ਨ ਲਗਾਤਾਰ ਜੇ ਇਸ ਤਰ੍ਹਾਂ ਜਾਰੀ ਰਹਿੰਦੀ ਆ, ਇਹਦੇ ਨਾਲ ਜਿਹੜੇ ਆਰਕਡਸ ਨੇ ਉਹ ਡਿਸਟਰੋਏ ਹੋਣਗੇ, ਫਾਰਮ ਜਿਹੜੇ ਨੇ ਉਹ ਵਿਕ ਜਾਣਗੇ ਜਾਂ ਫਾਈਨੈਂਸ਼ੀਅਲ ਲਾਸ ਗਰੋਅਰਸ ਨੂੰ ਵੱਡੇ ਪੱਧਰ ਦੇ ਉੱਤੇ ਹੋ ਸਕਦਾ ਆ। ਹੁਣ ਕੈਲੀਫੋਰਨੀਆ ਨੂੰ ਜਿਹੜਾ ਐਲਮੰਡ ਐਕਸਪੋਰਟ ਕੀਤਾ ਜਾ ਰਿਹਾ, ਉਹ ਬੇਸਿਕਲੀ ਕਈ ਮਾਰਕੀਟ ਦੇ ਵਿੱਚ ਇਹਨਾਂ ਨੂੰ ਜਿਹੜਾ ਡਾਈਵਰਸਿਫਾਈ ਕਰਨਾ ਪਊਗਾ। ਮਤਲਬ ਇਹ ਹੁਣ ਸਾਰੇ ਦੇ ਸਾਰਾ ਚੀਨ ਨੂੰ ਭੇਜਤਾ, ਉਹ ਤੋਂ ਦੂਜੀਆਂ ਜਿਹੜੀਆਂ ਮਾਰਕੀਟਸ ਨੇ ਉਹ ਲੱਭਣੀਆਂ ਪੈਣਗੀਆਂ ਵੀ ਜਿੱਥੇ ਇਹ ਸਾਰਾ ਬਦਾਮ ਉਧਰਲੇ ਪਾਸੇ ਜਾ ਸਕਦਾ, ਤਾਂ ਚੀਨ ਦੇ ਉੱਤੇ ਜਿਹੜੀ ਡਿਪੈਂਡੈਂਸੀ ਆ ਉਹ ਘਟੂਗੀ ਤੇ ਜੇ ਫਿਰ ਚੀਨ ਟੈਰਿਫ ਲਾ ਵੀ ਦਿੰਦਾ ਤਾਂ ਉਹਦਾ ਅਸਰ ਵੀ ਓਨਾ ਘੱਟ ਹੋਊਗਾ, ਜਿਹੜਾ ਹੁਣ ਵੱਡਾ ਅਸਰ ਇਹ ਸਾਰੇ ਦੇ ਉੱਤੇ ਪਊਗਾ। ਦੂਜੇ ਜਿਹੜਾ ਕੈਨੇਡਾ ਦੇ ਬਾਇਰਸ ਨੇ, ਉਹ ਇਸ ਵੇਲੇ ਜਿਹੜੀ ਵੱਡੀ ਕੁਆਂਟੀਟੀ ਦੇ ਵਿੱਚ ਇਹ ਖਰੀਦ ਰਹੇ ਆ ਔਰ ਇਹਦੇ ਤੋਂ ਟੈਰਿਫ ਦੇ ਡਰ ਤੋਂ। ਦੂਜਾ ਇਹ ਆ ਕਿ ਗਰੋਅਰ ਦੇ ਲਈ ਅਨਸਰਟਨਟੀ ਵੱਡਾ ਇਸ਼ੂ ਆ। ਕੁਝ ਚੀਜ਼ਾਂ ਹੁੰਦੀਆਂ ਵੀ ਜਿਹੜੀਆਂ ਤੁਸੀਂ ਅੱਜ ਕਰ ਸਕਦੇ ਹੋ, ਤੁਹਾਡੇ ਵੱਸ 'ਚ ਹੁੰਦਾ ਜਾਂ ਥੋੜੇ ਚਿਰ ਦੀ ਖੇਡ ਹੁੰਦੀ ਆ। ਬਦਾਮ ਨੂੰ ਬੀਜਣ ਤੋਂ ਲੈ ਕੇ ਉਹਨੂੰ ਫਸਲ ਪਹਿਲੀ ਲੈਣ ਤੱਕ, ਬਦਾਮ ਲੈਣ ਤੱਕ ਕਈ ਸਾਲ ਲੱਗਦੇ ਆ। ਇਹ ਲੰਬੀ ਪਲਾਨਿੰਗ ਆ, ਉਹਨੂੰ ਈਅਰਸ ਲੱਗ ਜਾਂਦੇ ਆ। ਦੂਜਾ ਇਹ ਆ ਵੀ ਘੱਟੋ ਘੱਟ 20 ਸਾਲਾਂ ਦੀ ਇਹਦੇ ਵਿੱਚ ਪਲੈਨਿੰਗ ਚਾਹੀਦੀ ਆ, ਇਹਨੂੰ ਨਵੀਂ ਕਿਸਮ ਦੀ ਪਲੈਨਿੰਗ। ਤਾਂ ਇਹਨਾਂ ਨੂੰ ਦੇਖਣਾ ਪਊਗਾ ਇਧਰਲੇ ਪਾਸੇ ਕਿ ਉਹ ਪਲੈਨਿੰਗ, ਲੌਂਗ ਟਰਮ ਜਿਹੜੀ ਪਲੈਨਿੰਗ ਦੇ ਚੈਲੰਜਸ ਨੇ, ਉਹ ਹੋਣੇ ਚਾਹੀਦੇ ਨੇ ਘੱਟੋ ਘੱਟ 20 ਸਾਲ। ਉਹਦੇ ਤੋਂ ਬਾਅਦ ਜਿਹੜਾ ਕਿਸੇ ਪਾਸੇ ਨੂੰ ਇਹਦੇ ਬਾਰੇ ਸੋਚਿਆ ਜਾ ਸਕਦਾ। ਅਗਲੀ ਗੱਲਬਾਤ ਦੋਸਤੋ, ਜਿਹੜੀ ਹਾਈ ਸਿਕਿਉਰਿਟੀ ਜੇਲ੍ਹਾਂ ਨੇ ਕੈਲੀਫੋਰਨੀਆ ਦੇ ਵਿੱਚ, ਉਹਨਾਂ ਦੇ ਵਿੱਚ ਰੈਸਟ੍ਰਿਕਸ਼ਨਸ ਲੱਗ ਗਈਆਂ, ਪਾਬੰਦੀਆਂ ਲੱਗ ਗਈਆਂ ਇੱਧਰ ਉੱਧਰ ਜਾਣ ਦੇ ਉੱਤੇ, ਕੈਦੀਆਂ ਦੇ ਫੋਨ ਕਰਨ ਦੇ ਉੱਤੇ ਜਾਂ ਕੈਦੀਆਂ ਨੂੰ ਵਿਜ਼ਿਟ ਕਰਨ ਦੇ ਉੱਤੇ, ਕਿਉਂਕਿ ਪਿਛਲੇ ਸਮੇਂ ਦੇ ਵਿੱਚ ਹਿੰਸਾ, ਜੇਲ੍ਹਾਂ ਦੀ ਹਿੰਸਾ ਦੇ ਵਿੱਚ ਬਹੁਤ ਸਾਰਾ ਵਾਧਾ ਹੋਇਆ ਕੈਲੀਫੋਰਨੀਆ ਦੇ ਵਿੱਚ। ਜਿਹੜੀਆਂ ਪ੍ਰਿਜ਼ਨਸ ਨੇ, ਉਹਦੇ ਉੱਤੇ ਵੱਡਾ ਅਸਰ ਪਊਗਾ। ਜਿਹੜੀਆਂ ਰੈਸਟ੍ਰਿਕਸ਼ਨਸ ਨੇ, ਉਹ ਜਿਹੜੀਆਂ ਟੌਪ ਸਿਕਿਉਰਿਟੀ ਇਹਨਾਂ ਦੇ ਹੈਗੇ ਆ ਸੈਕਸ਼ਨਸ, ਲੈਵਲ 4 ਯੂਨਿਟਸ ਹੈਗੇ ਆ, ਲਗਭਗ 12 ਜੇਲ੍ਹਾਂ ਨੇ, ਜਿਨ੍ਹਾਂ ਵਿੱਚ California Correctional Institute, California State County ਤੇ ਕੈਲੀਫੋਰਨੀਆ ਸਟੇਟ ਪ੍ਰਿਜ਼ਨ ਸੈਕਰਾਮੈਂਟੋ ਸ਼ਾਮਲ ਦੱਸੀਆਂ ਜਾ ਰਹੀਆਂ ਆ। ਮੂਵਮੈਂਟ ਹੈਗੀ ਆ ਪਰ ਕੰਟਰੋਲਡ ਆ, ਕੰਟਰੋਲਡ ਨੇ ਸਾਰੀਆਂ। ਜਿਹੜੇ ਭੋਜਨ ਆ ਜਿਹੜਾ, ਉਹ ਸਿੱਧਾ ਡਾਇਰੈਕਟਲੀ ਹਾਊਸਿੰਗ ਯੂਨਿਟ ਨੂੰ ਦਿੱਤਾ ਜਾ ਰਿਹਾ। ਕੋਈ ਵੀ ਮੂਵਮੈਂਟ ਜਿਹੜੀ ਆ, ਜਿੱਦਾਂ ਕਿਸੇ ਨੇ ਸ਼ਾਵਰ ਐਕਸੈਸ, ਨਹਾਉਣ ਜਾਣਾ ਜਾਂ ਉਹ ਸਾਰੀ ਕੰਟਰੋਲਡ ਮੈਨਰ ਦੇ ਵਿੱਚ ਕੀਤੀ ਜਾ ਰਹੀ ਤਾਂ ਕਿ ਸੇਫਟੀ ਰਹੇ। ਜਿਹੜੀ ਕਮਿਊਨੀਕੇਸ਼ਨ ਆ, ਉਹ ਲਿਮਿਟ ਕਰ ਦਿੱਤੀ ਆ। ਕੈਦੀਆਂ ਕੋਲੇ ਬਹੁਤ ਥੋੜੀ ਐਕਸੈਸ ਆ ਟੈਲੀਫੋਨ ਕਾਲਸ ਦੀ, ਇੰਨੀਆਂ ਨਹੀਂ ਕਰ ਸਕਦੇ। ਜਿਹੜੀ ਟੈਬਲੇਟ ਕਮਿਊਨੀਕੇਸ਼ਨ ਆ ਉਹ ਵੀ, ਤੇ ਜਿਹੜੀਆਂ ਟੈਬਲੇਟ ਕਮਿਊਨੀਕੇਸ਼ਨ ਆ ਉਹ ਵੀ ਐਸੇ ਤਰੀਕੇ ਦੇ ਨਾਲ। ਜਿਹੜੀ ਅਪਾਇੰਟਮੈਂਟਸ ਨੇ, ਬਹੁਤ ਕ੍ਰਿਟੀਕਲ ਅਪਾਇੰਟਮੈਂਟਸ ਅਲਾਉ ਕੀਤੀਆਂ ਗਈਆਂ, ਰੈਸਟ੍ਰਿਕਸ਼ਨਸ ਜਿਹੜੀਆਂ ਲਾਈਆਂ ਗਈਆਂ ਪ੍ਰਿਜ਼ਨਸ ਦੇ ਉੱਤੇ। ਸਟਿਲ ਜਿਹੜੀਆਂ ਐਸੈਂਸ਼ੀਅਲ ਸਰਵਿਸਿਜ਼ ਨੇ, ਜਿਵੇਂ ਮੈਡੀਕਲ ਕੇਅਰ ਆ ਜਾਂ ਕੋਈ ਲੀਗਲ ਪ੍ਰੋਸੀਡਿੰਗ ਆ ਜਾਂ ਕੋਈ ਹੋਰ ਕ੍ਰਿਟੀਕਲ ਅਪਾਇੰਟਮੈਂਟ ਆ, ਉਹ ਲਈ ਜਾ ਸਕਦੀ ਆ, ਪਰ ਇਹਦੇ ਉੱਤੇ ਸਖਤੀ ਕੀਤੀ ਗਈ ਆ। ਹੁਣ ਇਹਨੂੰ ਇਹ ਕੋਈ ਫੁੱਲ ਲਾਕਡਾਊਨ ਨਹੀਂ ਆ। ਅਫੀਸ਼ੀਅਲ ਇਹ ਕਲੈਰੀਫਾਈ ਕਰ ਰਹੇ ਆ ਗੱਲ ਕਿ ਇਹ ਇੱਕ ਮੋਡੀਫਾਈਡ ਪ੍ਰੋਗਰਾਮ ਆ, ਨਾ ਕਿ ਕੰਪਲੀਟ ਲਾਕਡਾਊਨ ਆ, ਜਿਹੜੀਆਂ ਹਾਈਐਸਟ ਸਿਕਿਉਰਿਟੀ ਹਾਊਸਿੰਗ ਯੂਨਿਟ ਦੇ ਉੱਤੇ ਅਪਲਾਈ ਹੁੰਦਾ, ਸਾਰੀਆਂ ਥਾਵਾਂ ਦੇ ਉੱਤੇ ਇਹ ਨਹੀਂ ਹੈ। ਇਹਦਾ ਕਾਰਨ ਇਹ ਆ ਕਿ ਪਿਛਲੇ ਸਮੇਂ ਦੇ ਵਿੱਚ ਕਤਲ ਹੋ ਗਏ ਆ ਜੇਲ੍ਹਾਂ ਦੇ ਵਿੱਚ, ਬੰਦੇ ਮਰੇ ਆ। ਅਥਾਰਟੀਜ਼ ਜਿਹੜੇ ਉਹ ਇਨਵੈਸਟੀਗੇਸ਼ਨ ਵੀ ਕਰ ਰਹੇ ਆ ਕਿ ਜਿਹੜੇ ਵਾਇਲੈਂਟ ਇਨਸੀਡੈਂਟ ਪਿਛਲੇ ਸਮੇਂ ਦੇ ਵਿੱਚ ਹੋਏ ਆ, ਉਹਦਾ ਕੀ ਕਾਰਨ ਸੀਗਾ। ਜਿਹੜੀਆਂ 7 ਮੌਤਾਂ ਹੋਈਆਂ ਇਹਨਾਂ ਜੇਲ੍ਹਾਂ ਦੇ ਵਿੱਚ ਇਸ ਸਾਲ, ਇਹਨਾਂ ਦੀ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਆ। ਤਿੰਨ ਜਿਹੜੀਆਂ ਉਹ ਬਿਲਕੁਲ ਇੱਕ ਦਿਨ ਦੇ ਵਿੱਚ, ਜਦੋਂ ਆਹ ਰੈਸਟ੍ਰਿਕਸ਼ਨਸ ਲੱਗੀਆਂ ਉਹ ਤੋਂ ਇੱਕ ਦਿਨ ਪਹਿਲਾਂ ਦੱਸੀਆਂ ਜਾ ਰਹੀਆਂ ਜਿਹੜੀਆਂ। ਜੋਸ਼ੂਆ ਪੈਪਰ, 39 ਸਾਲ ਉਮਰ ਸੀ, ਉਹਦੇ ਉੱਤੇ ਅਟੈਕ ਕੀਤਾ ਗਿਆ, ਲਾਸ ਐਂਜਲਸ ਕਾਉਂਟੀ ਪ੍ਰਿਜ਼ਨ ਦੇ ਵਿੱਚ ਮਾਰ ਦਿੱਤਾ ਗਿਆ। ਜੈਕ ਕੈਨੇਡੀ ਦੀ 32 ਸਾਲ ਉਮਰ ਸੀ, ਉਹਦੇ ਚਾਕੂ ਮਾਰ ਕੇ ਸੈਕਰਾਮੈਂਟੋ ਦੀ ਜੇਲ੍ਹ ਦੇ ਵਿੱਚ ਉਹਨੂੰ ਮਾਰ ਦਿੱਤਾ ਗਿਆ। ਜਰਮਨ ਮੈਰੀਨੋ 37 ਸਾਲ ਉਮਰ ਸੀ, ਉਹਨੂੰ ਦੋ ਹੋਰ ਕੈਦੀਆਂ ਨੇ ਜਿਹੜੀ ਕਰਨ ਵੈਲੀ ਸਟੇਟ ਪ੍ਰਿਜ਼ਨ ਆ ਉਹਦੇ ਵਿੱਚ ਕੁੱਟ-ਕੁੱਟ ਕੇ ਮਾਰ ਦਿੱਤਾ। ਦੋਸਤੋ, ਇਹਦੇ ਨਾਲ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ ਤੇ ਕੱਲ ਫਿਰ ਹਾਜ਼ਰ ਹੋਵਾਂਗੇ ਕੁਝ ਨਵੀਆਂ ਗੱਲਾਂ ਬਾਤਾਂ ਨਾਲ।